ਦੋਸਤੋ, ਅੰਮ੍ਰਿਤਸਰ ਦੇ ਸਿਵਲ ਲਾਈਨ ਥਾਣੇ ਦੇ ਬਿਲਕੁਲ ਲਾਗੇ ਇੱਕ ਸਰਕਾਰੀ ਸਕੂਲ 'ਚ ਮੌਜੂਦ ਹਾਂ, ਜਿੱਥੇ ਇੱਕ ਸੰਸਥਾ ਦੇ ਵੱਲੋਂ ਸਕੂਲੀ ਬੱਚਿਆਂ ਨੂੰ ਇੱਕ ਟਾਈਮ ਦੀ ਰੋਟੀ ਦਿੱਤੀ ਜਾ ਰਹੀ ਹੈ ਤੇ ਬੱਚਿਆਂ ਨੂੰ ਲਾਈਨਾਂ ਵਿੱਚ ਖਿਲਾਰ ਦਿੱਤਾ ਗਿਆ ਹੈ। ਲਾਈਨਾਂ ਦੇ ਵਿੱਚ ਬੱਚੇ ਪੜ੍ਹਨ ਦੇ ਸਮੇਂ ਦੇ ਵਿੱਚ ਲਾਈਨਾਂ ਵਿੱਚ ਲੱਗ ਕੇ ਇੱਕ ਟਾਈਮ ਦੀ ਰੋਟੀ ਲੈਂਦੇ ਪਏ ਨੇ। ਤਾਂ ਦੂਸਰੇ ਪਾਸੇ ਇੱਕ ਝਾਕ ਮਾਰ ਲਓ ਕਿ ਇਹ ਅ, ਜਥੇਬੰਦੀ ਨੇ ਇੱਕ ਸ਼ਲਾਘਾਯੋਗ ਕਦਮ ਜ਼ਰੂਰ ਚੁੱਕਿਆ ਕਿ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਹੋਏਗੀ, ਪਰ ਇਹ ਜਿਹੜੇ ਕੈਮਰੇ ਲਗਾਤਾਰ ਚੱਲਦੇ ਪਏ ਨੇ, ਇਹਦੇ ਨਾਲ ਲੱਗਦਾ ਕਿ ਜਿਸ ਤਰ੍ਹਾਂ ਇੱਕ ਟਾਈਮ ਦੀ ਰੋਟੀ ਦੇ ਕੇ ਬੱਚਿਆਂ ਨੂੰ ਨਾਲ ਜਲੀਲ ਵੀ ਕੀਤਾ ਜਾ ਰਿਹਾ ਕਿ ਤੁਹਾਨੂੰ ਇੱਕ ਟਾਈਮ ਦੀ ਰੋਟੀ ਦਿੰਦੇ ਆ। ਤੇ ਰੋਟੀ ਵਿੱਚ ਜਦੋਂ ਤੁਸੀਂ ਦੇਖੋਗੇ ਵੀ ਹੈਗਾ ਕੀ ਕੀ, ਤੇ ਹੈਰਾਨ ਹੋਵੋਗੇ ਕਿ ਇੰਨੀ ਕੁ ਚੀਜ਼ ਦੇਣ ਵਾਸਤੇ ਵੀਡੀਓਗ੍ਰਾਫੀ ਕੀਤੀ ਗਈ ਹੈ, ਇੰਨੀ ਕੁ ਇੰਨਾ ਕੁ ਸਮਾਨ ਖਾਣ ਵਾਲਾ ਦੇ ਕੇ, ਯਾਨੀ ਕਿ ਇੱਕ ਟਾਈਮ ਦੀ ਰੋਟੀ ਦੇਣ ਵਾਸਤੇ ਬੱਚਿਆਂ ਨੂੰ ਅ, ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ। ਸ਼- ਅ, ਕਦਮ ਸ਼ਲਾਘਾਯੋਗ ਹੈ ਜਿਹੜੇ ਸਰਦਾਰ ਜੀ ਹੈ ਅ, ਅ, ਕਦਮ ਇਹਨਾਂ ਚੁੱਕਿਆ, ਇਹ ਸ਼ਲਾਘਾਯੋਗ ਅਸੀਂ ਕਹਿ ਦਾਂਗੇ ਕਿ ਕਿਉਂਕਿ ਆਪਣੀ ਜੇਬ ਚੋਂ ਕੋਈ ਇੱਕ ਰੁਪਈਆ ਵੀ ਨਹੀਂ ਖਰਚਦਾ, ਪਰ ਇਹਨਾਂ ਨੇ ਖਰਚਿਆ। ਪਰ ਵੀਡੀਓਗ੍ਰਾਫੀ ਕਰਕੇ ਬੱਚਿਆਂ ਨੂੰ ਦੇਣਾ ਕਿਤੇ ਨਾ ਕਿਤੇ ਅ, ਚੰਗਾ ਮੈਸੇਜ ਨਹੀਂ ਜਾਂਦਾ ਪੰਜਾਬ ਨੂੰ ਜਾਂ ਫਿਰ ਦੇਸ਼ ਨੂੰ ਚੰਗਾ ਮੈਸੇਜ ਨਹੀਂ ਜਾਂਦਾ। ਦੇਖੋ ਇਹਦੇ ਵਿੱਚ ਹੈਗਾ ਕੀ ਕੀ ਆ ਖਾਣੇ ਦੇ ਵਿੱਚ। ਆਹ ਪਲੇਟ ਖੋਲ੍ਹਤੀ ਹੈ ਬੱਚੇ ਨੇ, ਇਹਦੇ ਵਿੱਚ ਸਿਰਫ ਤੇ ਸਿਰਫ ਇੱਕ ਟਾਈਮ ਦੀ ਰੋਟੀ ਆ। ਦੇਖੋ, ਥੋੜ੍ਹੀ ਜਿਹੀ ਦਾਲ ਹੈਗੀ ਆ, ਥੋੜ੍ਹੀ ਜਿਹੀ ਸਬਜ਼ੀ ਹੈ, ਥੋੜ੍ਹੇ ਜਿੰਨੇ ਚੌਲ ਨੇ ਤੇ ਦੋ ਫੁਲਕੇ ਦੱਸਿਆ ਜਾ ਰਿਹਾ ਕਿ ਦੋ ਫੁਲਕੇ ਨੇ। ਹਾਲਾਂਕਿ ਖਾਣਾ ਚਲੋ ਬੱਚਿਆਂ ਨੇ ਇੰਨਾ ਕੀ ਹੈ, ਬੱਚੇ ਦੇ ਇੰਨਾ ਕੀ ਪੇਟ ਹੁੰਦਾ, ਇੰਨਾ ਕੀ ਖਾਣਾ ਹੈ, ਪਰ ਵੀਡੀਓਗ੍ਰਾਫੀ ਕਰਨੀ ਕਿੰਨੀ ਕੁ ਜਾਇਜ਼ ਹੈ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ, ਮਿਹਰਬਾਨੀ। ਕੀ ਕੀ ਗਾ ਵਿੱਚ?
ਸਰ, ਚੌਲ ਹੈਗਾ ਔਰ ਰੋਟੀ ਹੈਗਾ, ਦਾਲ ਹੈਗਾ, ਸਬਜ਼ੀ ਹੈਗਾ।
ਘਰ ਕਦੀ ਨਹੀਂ ਖਾਧਾ ਇਸ ਤਰ੍ਹਾਂ ਦਾ ਕੁਝ?
ਨਹੀਂ ਖਾਧਾ।
ਐਸਾ ਕੁਝ ਮਿਲਦਾ ਨਾ ਘਰ?
ਹੁੰਦਾ ਹੈ।
ਹਾਂਜੀ, ਰੋਟੀ ਖਾ ਲਈ?
ਹਾਂਜੀ।
ਕੀ ਨਾਮ ਤੁਹਾਡਾ?
ਅਜੇਪਾਲ।
ਅਜਪਾਲ, ਕੀ ਕੀ ਗਾ?
ਅਮਨਦੀਪ ਸਿੰਘ।
ਕੀ ਕੀ ਹੈ?
ਹਾਂਜੀ, ਦਾਲ ਜੇ ਤੇ ਆਹ ਸਬਜ਼ੀ ਹੋਣੀ ਖਾਦੀ ਤੇ ਚੌਲ ਜੇ ਤੇ ਰੋਟੀ।
ਰੋਟੀ ਆ, ਦਾਲ ਚੌਲ ਕਦੀ ਘਰ ਖਾਧੇ ਆ?
ਹਾਂਜੀ।
ਕਿ ਪਹਿਲੀ ਵਾਰੀ ਮਿਲਦੇ ਪਏ ਆ?
ਨਹੀਂ।
ਖਾਧੇ ਆ?
ਥੋੜਾ ਦੇਖੋ ਮੁੰਡੇ। ਹਾਂ, ਕੀ ਨਾਮ ਤੁਹਾਡਾ?
ਸਾਹਿਲ ਸਿੰਘ।
ਸਾਹਿਲ, ਕੀ ਕੀ ਇਹਨਾਂ ਨੇ ਵੰਡਿਆ ਤੇ ਕਿਹਨਾਂ ਨੇ ਵੰਡਿਆ, ਪਤਾ ਕੁਛ?
ਹਾਂਜੀ ਸਰ, ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਵਾਲਿਆਂ ਨੇ।
ਕੀ ਕੀ ਵੰਡਿਆ ਇਹਨਾਂ ਨੇ?
ਪਲੇਟ ਜੇ ਇਹਦੇ ਵਿੱਚ ਮਿਕਸ ਵੈਜ ਜੇ, ਦਾਲ ਜੇ, ਪਲੇਨ ਰਾਈਸ ਜੇ ਤੇ ਦੋ ਚਪਾਤੀਆਂ ਜੇ, ਨਾਲ ਇੱਕ ਪਾਣੀ ਦੀ ਬੋਤਲ ਆ।
ਦੋ ਹੀ ਚਪਾਤੀਆਂ ਨੇ ਬਸ, ਇੱਕ ਪਾਣੀ ਦੀ ਬੋਤਲ।
ਹਾਂਜੀ।
ਘਰ ਨਹੀਂ ਕੁਛ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਘਰ ਬਣਾਇਆ ਕਦੀ ਕਿ ਪਹਿਲੀ ਵਾਰੀ ਇੱਥੇ ਖਾ ਲਗੇ ਜੀ?
ਬਣਾਇਆ ਘਰ ਵੀ।
ਇਹੋ ਖਾਂਦੇ ਸੀ ਸਾਰਾ ਕੁਛ ਪਹਿਲਾਂ ਵੀ?
ਹਾਂਜੀ, ਹੁੰਦਾ ਅਵੇਲੇਬਲ ਘਰੇ ਹੁੰਦਾ।
ਹਾਂ, ਤੁਸੀਂ ਦੱਸੋ।
ਸੇਮ ਹੀ ਹੈ।
ਬੜੀ ਵੱਡੀ ਅ, ਚੀਜ਼ ਹੈ ਨਾ, ਕੀ ਕੁਛ ਲੈਂਦਾ ਇਹਨਾਂ ਨੇ?
ਹਾਂਜੀ ਸਰ, ਬਹੁਤ ਵਧੀਆ ਲਿਆਂਦਾ।
ਐਂਡ ਕਰਾਤਾ ਵਾ?
ਹਾਂਜੀ ਸਰ।
ਲਿਆਇਆ।
ਕੀ ਐਂਡ ਹੈਗਾ ਇਹਦੇ ਵਿੱਚ? ਇਹ ਚੀਜ਼ਾਂ ਘਰ ਨਹੀਂ ਖਾਂਦੇ?
ਨਹੀਂ ਖਾਂਦੇ ਸਰ, ਪਰ ਬਹੁਤ ਘੱਟ ਖਾਂਦੇ, ਪੂਰਾ ਹੈਲਦੀ ਲਿਆਂਦਾ ਲੰਚ ਇਹਨਾਂ ਨੇ।
ਫੇਰ? ਅੱਛਾ,
ਹਾਂਜੀ।
ਆ ਦੇਖ ਸਕਦੇ ਹੋ, ਦਾਲ ਹੈ, ਮਿਕਸ ਸਬਜ਼ੀ ਹੈ, ਦੋ ਫੁਲਕੇ, ਚੌਲ ਤੇ ਇੱਕ ਪਾਣੀ ਦੀ ਛੋਟੀ ਜਿਹੀ ਬੋਤਲ। ਕਿਹੜੀ, ਕਿੰਨੇ ਦੀ?
ਛੇ ਰੁਪਏ ਦੀ।
ਛੇ ਰੁਪਏ ਦੀ ਬੋਤਲ ਪਾਣੀ ਦੀ।
ਹਾਂ।
ਅੱਛਾ, ਕੁੱਲ ਕਿੰਨੇ ਦਾ ਹੋਣਾ ਮੈਂ?
ਇਹ ਮੇਰੇ ਹਿਸਾਬ ਨਾਲ ਨਹੀਂ ਤੇ ਡੇਢ ਕੁ ਸੌ ਰੁਪਏ ਦੀ ਪਲੇਟ ਪੈ ਗਈ।
ਅੱਗੇ ਡੇਢ ਸੌ ਦੇ ਹਿਸਾਬ ਨਾਲ ਪੈ ਗਈ।
ਮੇਰੇ ਹਿਸਾਬ ਨਾਲ ਪੈ ਗਈ।
Sir, no idea.
ਸੁਣੋ, ਇਹ ਨੇ ਅ, ਸਕੂਲ ਦੇ ਜਿਹੜੇ ਪ੍ਰਿੰਸੀਪਲ, ਜਿਹੜੇ ਮੁਖੀ ਨੇ, ਉਹ ਨੇ, ਉਹਨਾਂ ਕੋਲੋਂ ਵੀ ਅਸੀਂ ਗੱਲਬਾਤ ਕੀਤੀ ਹੈ ਤੇ ਨਾਲ ਦੇ ਨਾਲ ਉਸ ਜਿਹੜੇ ਸੰਸਥਾ ਅ, ਦੇ ਲੋਕ ਨੇ, ਉਹਨਾਂ ਦੇ ਨਾਲ ਵੀ। ਸੁਣੋ ਤੁਸੀਂ ਸਾਰੀ ਗੱਲਬਾਤ ਤਾਂ ਕਮੈਂਟ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ ਜੀ। ਅੱਛਾ, ਖਾਣੇ ਦੇ, ਅੱਛਾ, ਖਾਣਾ ਜਿਹੜਾ ਦਿੱਤਾ ਵਾ, ਕਿੰਨੇ ਬੱਚਿਆਂ ਨੂੰ ਦਿੱਤਾ ਗਿਆ?
ਖਾਣੇ ਦੀ। ਸਵਾ ਕੁ ਸੌ ਲੱਗ ਚਾਹੀਏ ਨਾ।
ਕੀ ਕੀ ਦਿੱਤਾ ਖਾਣੇ ਦੇ ਵਿੱਚ?
ਮੈਨੂੰ ਨਹੀਂ ਪਤਾ, ਪੈਕਡ ਹੈ।
ਨਹੀਂ, ਮੈਂ ਕੋਲ ਦਿੱਤਾ ਵਾ ਦਾਲ ਵਾ, ਸਬਜ਼ੀ ਵਾ, ਦੋ ਫੁਲਕੇ ਤੇ ਚੌਲ।
I know nothing nothing about it.
ਅੱਛਾ ਸਰ, ਇਹ ਪਰਮਿਸ਼ਨ ਜਿਹੜੀ ਆ ਉਹ ਤੁਸੀਂ ਦਿੱਤੀ ਆ, ਇਹ ਨਿੱਕੇ ਨਿੱਕੇ ਬੱਚਿਆਂ ਨੂੰ ਲੱਗਦਾ ਵਾ ਤੁਹਾਨੂੰ ਇਹ ਘਰ ਇਸ ਤਰ੍ਹਾਂ ਦਾ ਖਾਣਾ ਨਹੀਂ ਮਿਲਦਾ ਨਾ, ਦਾਲ ਤੇ ਫੁਲਕਾ ਹੀ ਹੈ ਬਸ, ਨਹੀਂ ਮਿਲਦਾ ਹੈਗਾ?
ਨੈਚੁਰਲ ਨੈਚੁਰਲੀ ਹੈ। ਤੇ
ਤੇ ਫਿਰ ਅ, ਖਾਸ ਇਹਦੇ ਵਿੱਚ ਕੀ ਜਿਹੜੀ ਪਰਮਿਸ਼ਨ ਦੇ ਦਿੱਤੀ ਗਈ ਤੁਹਾਡੇ ਵੱਲੋਂ?
ਮੇਰੇ ਵੱਲੋਂ ਸਿਰਫ ਖਾਣੇ ਦਾ ਲਾਇਆ ਸੀ, ਤੁਹਾਡੇ ਉਹ ਬੰਦੇ ਆਏ ਸਾਡੇ।
ਲੱਗ ਸਰ ਲੱਗਦਾ ਨਹੀਂ ਕਿ ਬੱਚਿਆਂ ਨੂੰ ਆਪਾਂ ਕਿਹੜੇ ਰਾਹ ਤੋਰਦੇ ਪਏ ਕਿ ਮੰਗ ਕੇ ਖਾਓ, ਆਪਾਂ ਦਾਲ ਫੁਲਕਾ ਵਾ ਸਿਰਫ।
Not at not at all. Why, why, why?
ਹਾਂ, ਪਤਾ ਕੀ ਸਰ, ਵੇਖੋ ਕਿਸ ਤਰ੍ਹਾਂ ਬੱਚੇ ਆਪਾਂ ਲੈਣੇ ਚ ਘਰ ਤੇ ਵਰਦੀ ਪਾ ਕੇ ਵੀ ਚਲੋ ਵੀ ਲੰਗਰ ਖਾਓ।
Not at all. ਮੈਂ ਤੁਹਾਨੂੰ ਕਿਹਾ ਬਿਠਾ ਕੋ, ਲੇਕਿਨ they don't agree. What should I do?
ਤੁਹਾਨੂੰ ਲੱਗਦਾ ਬਿਲਕੁਲ ਸਹੀ ਹੈ? ਤੁਹਾਨੂੰ ਲੱਗਦਾ ਬਿਲਕੁਲ ਸਹੀ ਹੈ?
ਨਹੀਂ, ਮੈਨੂੰ according to me they are not running the going through according to me. I ਇਹਦਾ ਮਤਲਬ ਬਹਿ ਕੇ ਕਰਾਉਂਦੇ ਸਾਰੇ ਆਰਾਮ ਨਾਲ ਬਹਿ ਕੇ, ਜਿਵੇਂ ਗੁਰਦੁਆਰੇ ਬਹਿਦਾ ਆਰਾਮ ਨਾਲ ਬਹਿ ਕੇ ਲੰਗਰ ਛਕਾਉਂਦੇ, ਬਹਿ ਕੇ ਆਨੰਦ ਆਉਂਦਾ, ਫਿਰ ਮਜ਼ਾ ਆਉਂਦਾ।
ਖਬਰਾਂ ਖਬਰਾਂ ਲੱਗਦੀਆਂ ਪਈਆਂ, ਸਾਰੇ ਕੈਮਰਾ ਕੈਮਰੇ ਚੱਲਦੇ ਪਏ, ਬੱਚਿਆਂ ਦੇ ਫੇਸ ਵੇਖਦੇ ਪਏ ਆ ਵੀ ਉਹ ਜਾਇਜ਼ ਹੈ ਵੀ ਇੱਕ ਥੋੜੇ ਜਿਹੇ ਲੰਗਰ ਵਾਸਤੇ ਵੱਧ ਤੋਂ ਵੱਧ ਤੀਹ ਰੁਪਏ ਦਾ ਲੰਗਰ ਹੋਣਾ ਹੈ, ਉਹਦੇ ਵਾਸਤੇ ਬੱਚਿਆਂ ਦੀ ਫੋਟੋਆਂ ਆਉਣਗੀਆਂ ਟੀਵੀ ਦੇ ਵਿੱਚ।
ਹਾਂ, that that is not justified at all. That not justified at all. ਲੇਕਿਨ what can I do there? What I I can do? I am just simply a part of uh, Indian Indian, Indian democracy.
ਹੂੰ।
I can do I can do do, do my work with, with my own. ਮੈਂ ਸਿਰਫ ਆਪਣਾ ਕੰਮ ਕਰ ਸਕਦਾ ਸਾਹਿਬ ਅਦਰ ਇਹਨਾਂ ਦਾ ਮੈਂ ਦੁਨੀਆ ਨੂੰ ਨਹੀਂ ਸੁਧਾਰ ਸਕਦਾ।
ਜੀ ਜੀ।
I am not a god. I am simply human beings.
ਨਹੀਂ, ਵੈਸੇ ਵੈਸੇ ਮੈਂ normal Normal ਇਨਸਾਨੀਅਤ ਦੇ ਤੌਰ ਤੇ ਪੁੱਛਦਾ ਵੀ ਜਾਇਜ਼ ਹੈ ਕਿ ਨਹੀਂ ਜਾਇਜ਼?
ਹਾਂ ਹਾਂ ਹਾਂ, ਮੈਂ ਤਾਂ ਚਾਹੁੰਦਾ ਸੀ ਕਿ ਲੋਕ ਦੇ ਬੰਦ ਕੀਤਾ ਜਾਏ, ਸਿੰਪਲੀ ਖਾਣਾ ਖਾਧਾ ਜਾਏ ਤਾਂ ਬੜੀ ਅੱਛੀ ਫਾਰਵਰਡ।
ਲੰਗਰ ਖਵਾਓ, ਕੋਈ ਗੱਲ ਨਹੀਂ, ਪਰ ਖਬਰਾਂ ਲਵਾਉਣੀਆਂ, ਛੋਟੀ ਜਿਹੀ ਚੀਜ਼ ਦੇ ਕੇ ਦੁਨੀਆ 'ਚ ਦਿਖਾਣਾ ਕਿ ਆਪਾਂ ਵੇਖੋ ਜੀ।
That not not good at all, not good at all.
ਨਹੀਂ,
Merely, that is merely show.
ਨਹੀਂ।
ਉਹ ਨਹੀਂ ਚਾਹੀਦਾ ਚਾਹੀਦਾ ਗਲਤ ਹੈ, ਗੁਨਾਹ।
ਆ ਤੇ ਸਾਡੇ ਵਾਸਤੇ ਰਨ ਕਰਨਾ ਈਜ਼ੀ ਹੋ ਜਾਏਗਾ, ਹਰ ਸ਼ਹਿਰ ਵਿੱਚ ਅ, ਜਿਹੜਾ ਫੂਡ ਹੈ ਪਹੁੰਚਾਉਣਾ ਈਜ਼ੀ ਹੋ ਜਾਏਗਾ ਸਾਡੇ ਲਈ।
ਅੱਛਾ ਸਰ, ਆਪਣੀ ਸੰਸਥਾ ਦਾ ਇੱਕ ਵਾਰ ਦੁਬਾਰਾ ਨਾਮ ਦੱਸ ਦਿਓ।
ਅ, ਸਾਡੀ ਸੰਸਥਾ ਦਾ ਨਾਮ ਹੈ ਜੀ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ।
ਅੱਛਾ ਸਰ, ਅੱਜ ਕਿਹੜੀ ਜਗ੍ਹਾ ਤੇ ਪਹੁੰਚੇ ਆਪਾਂ?
ਅਸੀਂ ਨਿਸ਼ਕਾਮ ਸੇਵਾ ਪਬਲਿਕ ਸਕੂਲ ਹੈ। ਅੱਜ-
ਹਾਂ, ਕਿੰਨੇ ਬੱਚੇ ਨੇ ਇੱਥੇ? ਹਾਂ, ਕਿੰਨੇ ਬੱਚੇ ਨੇ ਇੱਥੇ?
ਇੱਥੇ ਤਕਰੀਬਨ ਡੇਢ ਸੌ ਦੇ ਕਰੀਬ ਬੱਚੇ ਹੈ ਔਰ ਅੱਜ ਸਾਡੀ ਟੀਮ ਆਈ ਹੈ ਉੱਥੇ, ਜੋ ਅੱਜ ਅਸੀਂ ਕੰਪੇਨ ਦਾ ਆਗਾਜ਼ ਕੀਤਾ ਵਾ ਫੀਡ ਦ ਨੀਡੀ, ਉਸ ਦੇ ਤਹਿਤ ਅੱਜ ਅਸੀਂ ਜਿਹੜੇ ਫਰਸਟ ਫੂਡ ਦੇ ਪੈਕੇਟਸ ਆ, ਉਹ ਅਸੀਂ ਅੱਜ ਬੱਚਿਆਂ ਵਿੱਚ ਵੰਡ ਰਹੇ ਹਾਂ।
ਹਾਂ ਹਾਂ ਹੂੰ। ਸਰ, ਇਹ ਕਿੰਨਾ ਅ, ਇੱਕ ਪਲੇਟ ਦੇ ਵਿੱਚ ਕੀ ਕੀ ਹੈਗਾ ਵਾ?
ਇਹਦੇ ਵਿੱਚ ਹੀ ਪ੍ਰੋਪਰ ਇੱਕ ਮੀਲ ਹੈ ਬੱਚਿਆਂ ਵਾਸਤੇ, ਜਿਹਦੇ ਵਿੱਚ ਦਾਲ ਹੈ, ਸਬਜ਼ੀ ਹੈ, ਰਾਈਸ ਹੈ ਤੇ ਰੋਟੀ ਹੈ।
ਹੂੰ।
ਉਹ ਸਾਰਾ ਅ, ਚੀਜ਼ਾਂ ਜੋ ਇੱਕ ਬੱਚੇ ਨੂੰ ਇੱਕ ਮੀਲ ਚਾਹੀਦਾ ਵਾ, ਉਹ ਸਾਰੀਆਂ ਅਸੀਂ ਚੀਜ਼ਾਂ ਉਹਦੇ ਵਿੱਚ।
ਸਰ, ਬੱਚਿਆਂ ਦੇ ਨਾਲ ਗੱਲ ਕੀਤੀ ਕਿ ਬੱਚੇ ਹੱਸ ਕੇ ਕਹਿੰਦੇ ਇਹ ਤੇ ਆਪਾਂ ਰੋਜ਼ ਘਰ ਖਾਂਦੇ, ਇਹਦੇ ਵਿੱਚ ਖਾਸ ਕੀ ਹੈ?
ਇਹਦੇ ਵਿੱਚ ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਵਾਂ, ਅਸੀਂ ਪੀਜ਼ਾ, ਬਰਗਰ ਉਧਰ ਨਹੀਂ ਜਾਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਜੋ ਟ੍ਰੈਡੀਸ਼ਨਲ ਫੂਡ ਹੈ, ਜਿਹੜਾ ਅਸਲ ਪੰਜਾਬ ਦਾ ਖਾਣਾ ਵਾ, ਅਸੀਂ ਉਹੀ ਪੂਰੇ ਇੰਡੀਆ ਵਿੱਚ ਲੋੜਵੰਦਾਂ ਤੱਕ ਪਹੁੰਚਾਈਏ।
ਜੀ।
ਬੱਚਿਆਂ ਦੀ ਅੱਜਕੱਲ ਡਿਮਾਂਡ ਹੁੰਦੀ ਹੈ ਕਿ ਪੀਜ਼ਾ ਖਾਈਏ, ਬਰਗਰ ਖਾਈਏ, ਬਟ ਉਹ ਹਾਨੀਕਾਰਕ ਨੇ ਬਾਡੀ ਲਈ, ਉਹ ਕੈਂਸਰ ਦਾ ਇੱਕ ਕਾਰਨ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਬੱਚਿਆਂ ਨੂੰ ਅਸੀਂ ਉਧਰ ਲੈ ਕੇ ਜਾਈਏ, ਅਸੀਂ ਟ੍ਰੈਡੀਸ਼ਨਲ ਫੂਡ ਵਿੱਚ ਹੀ ਰੱਖੀਏ।
ਪਰ ਇਹਦੇ ਵਿੱਚ ਸਰ, ਯੂਨੀਫਾਰਮ ਬੱਚਿਆਂ ਨੇ ਪਾਈ ਹੋਈ ਹੈ, ਯੂਨੀਫਾਰਮ ਪਾ ਕੇ ਅ, ਤਸਵੀਰਾਂ ਕੈਮਰੇ 'ਚ ਆਉਣੀਆਂ, ਟੈਲੀਵਿਜ਼ਨ 'ਚ ਚੱਲਣੀਆਂ ਵਾ, ਕਿ ਆਪਣੇ ਆਪ ਨੂੰ ਬੱਚੇ ਜਦੋਂ ਟੈਲੀਵਿਜ਼ਨ ਦੇਖਣਗੇ ਕਿ ਆਪਾਂ ਇਹ ਲੰਗਰ ਲੈਣ ਵਾਸਤੇ ਲਾਈਨ 'ਚ ਖਲੋਤੇ ਹਾਂ, ਕੀ ਉਹਨਾਂ ਨੂੰ ਸਹੀ ਲੱਗੇਗਾ?
ਦੇਖੋ, ਇਹ ਅਸੀਂ ਇੱਕ ਸਟਾਰਟ ਕੀਤਾ ਵਾ।
ਜੀ।
ਅਸੀਂ ਟੈਲੀਵਿਜ਼ਨ ਵਿੱਚ ਜਾ ਰਹੇ ਹਾਂ, ਠੀਕ ਹੈ, ਸਿਰਫ ਇਸ ਕਰਕੇ ਜਾ ਰਹੇ ਹਾਂ ਕਿ ਲੋਕਾਂ ਤੱਕ ਹੋਰ ਜਿੱਥੇ ਜਿੱਥੇ ਜ਼ਰੂਰਤ ਹੈ, ਅਸੀਂ ਉੱਥੇ ਪਹੁੰਚਾਈਏ। ਅੱਜ ਸਾਡੀ ਸ਼ੁਰੂਆਤ ਹੈ। ਲੋਕਾਂ ਨੂੰ ਪਤਾ ਚੱਲੇਗਾ, ਉਹ ਸਾਨੂੰ ਕੰਟੈਕਟ ਕਰਨਗੇ, ਕੰਟੈਕਟ ਕਰਕੇ ਸਾਡੇ ਕੋਲ ਆਉਣਗੇ ਤੇ ਅਸੀਂ ਉਹਦੇ ਲਈ ਉਹ ਕੈਂਪੇਨ ਉੱਥੇ ਵੀ ਰਨ ਕਰਾਂਗੇ।
ਕੰਟੈਕਟ ਨੰਬਰ ਜਾਂ ਫਿਰ ਕੀ?
ਹਾਂ, ਉਹ ਉਹ ਸਾਡੀ ਵੈਬਸਾਈਟ ਸਾਡੀ ਵੈਬਸਾਈਟ ਹੈਗੀ ਹੈ, ਸਾਡੀ ਹੈਲਪਲਾਈਨ ਨੰਬਰ ਹੈ।
ਜੀ।
ਅਸੀਂ ਉਹ ਅ, ਦਿੱਤਾ ਵਾ ਜਿੱਥੋਂ ਕਿ ਸਾਰੇ ਲੋਕ ਉੱਥੇ ਕੰਟੈਕਟ ਕਰਕੇ ਤੇ ਸਾਡੇ ਤੱਕ ਪਹੁੰਚ ਪਹੁੰਚ ਕਰ ਸਕਦੇ।
ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਉਪਰਾਲਾ ਕੀਤਾ, ਹੋਰ ਵੀ ਸੰਸਥਾਵਾਂ ਨੂੰ ਕੀ ਮੈਸੇਜ?